ਸਰਨਜੀਤ ਸੇਖਮਾ ਦੇ ਕੋਲ ਨਾ ਇੱਕ ਟਰੈਕਟਰ ਇੱਕ ਕਾਰ ਤੇ ਇੱਕ ਹੋਰ ਕਾਰ ਇਹਨਾਂ ਤਿੰਨਾਂ ਦਾ ਆਪਸ ਵਿੱਚ ਇੱਕ ਐਕਸੀਡੈਂਟ ਹੋਇਆ ਤੇ ਜਿਹੜੀ ਟਰਾਲੀ ਸੀ ਉਹ ਉੱਥੇ ਇੱਕ ਤੇ ਪ੍ਰਾਲੀ ਦਾ ਡੰਪ ਹੈ ਉੱਥੋਂ ਆਪਾਂ ਉੱਪਰ ਚੜਨ ਲੱਗੀ ਸੀ ਤੇ ਇੱਕ ਕਾਰ ਆ ਰਹੀ ਸੀ ਤਰੋਂ ਪਟਾੜੇ ਵੱਲ ਜਾ ਰਹੀ ਸੀ ਇੱਕ ਕਾਰ ਕਾਦੀਆਂ ਬਲਵਾਰੀ ਸੀ ਇਹਨਾਂ ਦਾ ਆਪਸ ਵਿੱਚ ਐਕਸੀਡੈਂਟ ਹੋ ਗਿਆ ਜਿਹਦੇ ਨਾਲ ਜਿਹੜੀਆਂ ਇਸ ਵਲੇ ਤਿੰਨ ਜਿਹੜੀਆਂ ਉਹ ਮੌਤਾਂ ਹੋ ਗਈਆਂ ਨੇ ਔਰ ਇੱਕ ਬੰਦਾ ਜਿਹੜਾ ਕਾਫੀ ਸੀਰੀਅਸ ਹੈ ਜਿਹਨੂੰ ਹਸਪਤਲ ਤੇ ਚਾ ਤੇ ਜਿਹੜੇ ਆਪਣੇ ਟਰੈਕਟਰ ਟਰਾਲੀ ਦੇ ਦੋ ਇੱਕ ਡਰਾਈਵਰ ਸੀ ਉਹਦੀ ਵੀ ਡੈਥ ਹੋ ਗਈ ਹੈ ਤੇ ਜਿਹੜਾ ਇੱਕ ਕੰਡਕਟਰ ਸੀ ਦਾ ਟਰਾਲੀ ਦਾ ਉਹਦੀ ਵੀ ਲੱਤ ਕੱਟੀ ਗਈ ਹੈ ਇਸ ਤਰ੍ਹਾਂ ਇੱਕ ਕਾਰ ਦੇ ਵਿੱਚੋਂ ਦੋ ਕੈਜੂਅਲਟੀ ਹੋ ਗਏ ਨੇ ਡੈਥ ਹੋ ਗਈ ਅਤੇ ਬਾਕੀ ਜਿਹੜਾ ਇੱਕ ਆਪਣੇ ਜਿਹੜਾ ਜ਼ਖਮੀ ਆ ਉਹਨੂੰ ਹਸਪਤਲ ਤੇ ਚਾ ਗਿਆ ਕਿਸੀ ਫਿਲਹਾਲ ਜਿਹੜਾ ਇਹਨਾਂ ਦਾ ਆਪਣਾ ਇਲਾਜ ਇਹ ਡਾਕਟਰ ਇਲਾਜ ਕਰ ਰਹੇ ਨੇ ਤੇ ਸਾਡੀ ਜਿਹੜੀ ਪੁਲਿਸ ਪਾਰਟੀ ਇਹ ਡਾਕਟਰਾਂ ਦੇ ਇਲਾਜ ਵਿੱਚ ਲੱਗੀ ਹੋਈ ਆ ਤੇ ਅਸੀਂ ਜਿਹੜਾ ਹੁਣ ਮੌਕੇ ਤੇ ਚੱਲੇ ਆ ਮੌਕੇ ਦੇਖ ਕੇ ਸਾਰਾ ਕੁਝ ਦੇਖ ਕੇ ਪ੍ਰਾਈਮਾ ਫੇਸੀ ਤੁਹਾਨੂੰ ਕੀ ਲੱਗ ਪ੍ਰਾਈਮਾ ਪ੍ਰਾਈਮਾ ਫੇਸਾ ਦੇ ਵਿੱਚ ਇਹ ਐਕਸੀਡੈਂਟ ਆ ਐਕਸੀਡੈਂਟ ਦੇ ਵਿੱਚ ਹਾਲੇ ਕੋਈ ਕਲੀਅਰ ਨਹੀਂ ਹੋ ਰਿਹਾ ਉਹ ਸਾਰੀ ਆਪਣਾ ਸਾਡਾ ਇਨਵੈਸਟੀਗੇਸ਼ਨ ਦਾ ਪਾਰਟ ਹੈ ਉਹ ਇਨਵੈਸਟੀਗੇਸ਼ਨ ਕਰਕੇ ਜੋ ਵੀ ਸਹੀ ਤੱਥਾਂ ਦੇ ਆਧਾਰ ਤੇ ਬੰਦੀ ਕਰ ਲਈ ਕਰਕੇ ਅਮਲ ਉਤਤੇ ਜਖਮੀ ਜਖਮੀ ਤੇਨ ਇਹ ਤਿੰਨੋ ਕਿ ਪੰਜ ਪੰਜ ਹੋਰ ਚੱਕਮੀ ਨੇ ਪੰਜ ਹੋਰ ਜੀ ਜੀ ਤੇ ਟਰੈਕਟਰ ਟਰਾਲੀ ਵਾਲਾ ਜੋ ਸੜਕ ਤੇ ਚੜ ਰਿਹਾ ਸੀ ਕਿ ਉਹਨੇ ਕੋ ਰਿਫਲੈਕਟਰ ਲਾਈਟ ਕੁਛ ਨਹੀਂ ਲਗਾਇਆ ਹਲੇ ਜੇ ਇਨਵੈਸਟੀਗੇਸ਼ਨ ਦਾ ਪਾਰਟ ਹੈ ਰਿਵੈਸਟੀਗੇਸ਼ਨ ਅਸੀਂ ਕਰ ਰਹੇ ਹਾਂ ਠੀਕ ਹੈ ਠੀਕ ਥੈਂਕ ਯੂ